Hello, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਵੀਰ ਬੋਪਾਰਾਏ ਤੇ ਤੁਸੀਂ ਮੇਰੇ ਚੈਨਲ ਤੇ ਨਵੇਂ, ਪਲੀਜ਼ ਮੇਰੇ ਚੈਨਲ subscribe ਕਰ ਲਿਆ ਕਰੋ ਤੇ ਕੱਲਾ ਵਿਜ਼ਿਟ ਕਰਿਆ ਕਰੋ ਤੇ ਪ੍ਰੈਸ ਨੂੰ ਆਲ ਨੂੰ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਮੇਰੇ ਤੱਕ ਪਹੁੰਚ ਸਕਣ। ਤੇ ਦੇਖੋ ਜੀ, ਦੁਪਹਿਰ ਦਾ ਹੋ ਗਿਆ ਟਾਈਮ ਤੇ ਪ੍ਰੋਗਰਾਮ ਸੀ ਸਾਡੇ ਸਹਿਜ ਪਾਠ ਸੀ ਗੁਆਂਢ, ਉੱਥੋਂ ਮੈਂ ਆਈ ਹਾਂ ਤੇ ਘਰ ਦੇ ਕੰਮਕਾਰ ਸਵੇਰੇ ਨਿਬੇੜ ਲਏ ਸੀਗੇ। ਤੇ ਆਪਾਂ ਨੂੰ ਦੇਖੋ ਜਿੱਥੇ ਜਾਣਾ ਉੱਥੇ ਜਾਣਾ ਵੀ ਪੈਂਦਾ ਹੈ ਨਾ, ਤੇ ਇੱਦਾਂ ਆ। ਤੇ ਹੁਣ ਆ ਤੇਰੇ ਚ- ਚੱਪਲ ਹੈ ਨਹੀਂ ਪੈਰਾਂ ਨੂੰ?
ਨਾ।
ਹੂੰ ਨਹੀਂ ਹੈਗੀ।
ਨਾ।
ਕਿੰਨੇ ਸਾਲ ਦੀ ਤੂੰ? ਹੂੰ
छः साल की।
ਪੜ੍ਹਦੀ ਨਹੀਂ ਇਹ? ਘਰ ਹੀ ਕੰਮ ਸਾਰੇ ਕਰਦੇ ਆ, ਪੜ੍ਹ ਪੁੜ੍ਹ ਲੈਂਦੇ, ਘਰੇ ਹੀ ਘਰ ਦੇ ਕੰਮ ਕਰ ਲੈਂਦੇ ਹੈ ਨਾ। ਹੂੰ ਉਹਨਾਂ ਨੂੰ ਬਾਈ ਮਾਰ ਬਾਕੀ ਆਪਣੇ ਨਾਲ ਦਿਆਂ ਨੂੰ।
कपड़े दे दो।
ਕੱਪੜੇ ਦਿੰਨੀ ਤੈਨੂੰ ਮੈਂ, ਹੈਗੇ ਮੈਂ ਤਾਂ ਰੱਖੇ ਹੋਏ ਆ। ਉਹਨਾਂ ਬਾਈ ਮਾਰ। ਉਹ ਨਿਆਣੇ ਇੱਧਰ ਆ ਓਏ,
जो बुला दे रे।
ਜਾ ਬੁਲਾ ਕੇ ਲਿਆ ਉਹਨਾਂ ਨੂੰ। ਅੱਛਾ, ਤੁਸੀਂ ਪੱਕੇ ਕਿੰਨੇ ਸਾਲ ਤੋਂ ਰਹਿੰਦੇ ਆ ਉੱਥੇ ਖੂਹ ਤੇ? ਕਿੰਨੇ ਕਿ- ਕਿਤਨੇ ਸਾਲ ਹੋ ਗਏ ਆਪਕੋ ਵਹਾਂ ਰਹਤੇ ਹੋਏ?
अभी।
ਆਈ ਗਲੇ ਕਿੱਦਾਂ ਫਿਰ? ਵਧੀਆ। ਮੁੰਡਾ ਨਹਾ ਕੇ ਆਇਆ ਲੱਗਦਾ ਅੱਜ, ਵਾਲ ਚਮਕਣ ਡਏ ਆ। ਬਾਕੀ ਬੱਚੇ ਕਹਾਂ ਗਏ? ये सब अ, सगे बहन भाई है? हाँ।
ਆਟੇ ਤਰ੍ਹਾਂ ਮੈਂ ਬੈਠੇ ਸੀ।
ते पीछे बह- बिहार से कहाँ से आए हैं आप? पीछे आपका देश क- कौन सा है? हम्म
बतला दे।
रोहतास।
रोहतास जिला।
ਰੋਹਤਾਸ ਜ਼ਿਲ੍ਹਾ। ਤੇ ਸ਼ਹਿਰ ਕਿਹੜਾ ਆ?
बनारस।
ਬਨਾਰਸ। ਅੱਛਾ, ਬਨਾਰਸ ਤੋਂ ਹੀ ਆਏ ਆ ਨਾ। ਤੇ ਕੱਪੜੇ ਵੀ ਲੈ ਜਾਣੇ ਆ ਤੇ ਹੁਣ ਇਹਨਾਂ 'ਚ ਭਾਂਡਿਆਂ 'ਚ ਆਟਾ ਵੀ ਲੈ ਜਾਣਾ। ਕੱਪੜੇ ਮੈਂ ਰੱਖੇ ਆ ਤੁਹਾਡੇ ਵਾਸਤੇ, ਜਦੋਂ ਤੁਸੀਂ ਆਏ ਸੀ ਨਾ, ਮੈਂ ਚੱਲ ਚੱਲ ਕੱਪੜੇ ਚੋਣ ਕਰਕੇ ਚੱਲ ਰੱਖੂੰਗੀ ਹੈ ਨਾ। ਉਹ ਚੱਲ ਗਿਆ।
सूट के कपड़े दे दो।
ਹੈਂ?
सूट के कपड़े।
ਸੂਟ ਕੇ ਕੱਪੜੇ, ਹੋਰ ਕਿਹੜੇ ਕੱਪੜੇ? ਬੱਚਿਆਂ ਵਾਲੇ ਵੀ ਪਾਉਂਗੇ ਜਾਂ ਉਹਨਾਂ ਨੂੰ ਅੱਗ ਲਾਉਂਗੇ, ਦੱਸੋ ਮੈਨੂੰ।
नहीं, दे दो।
ਹੂੰ
दे दो।
दे दो, पालेंगे।
ਪਾਉਣਾ ਜ਼ਰੂਰ, ਅੱਗ ਨਹੀਂ ਲਾਉਣੀ ਕੱਪੜੇ को।
हम लोग पाते हैं।
हम्म कई लोग ले जाते कपड़े, राह में फेंक जाते हैं, नहीं तो उसको आग लगाते हैं।
नहीं।
ऐसा मत करना।
ये ये देख लो, पा लीजिए।
हाँ, पाओ जरूर। अ, दुपट्टे भी मेरे को मेरे पास है, वो भी तो, तो आपको दूंगी मैं। ते हाँ, ते अ, उसको अगन नहीं करनी है, ਅਗਨ ਨਹੀਂ ਜਲਾਣੀ ਹੈਗੀ, ਠੀਕ ਹੈ, ਉਹਦੀ ਕੱਪੜਿਆਂ ਦੀ।
दे दो।
ਓਕੇ, ਹਾਂ, ਤੇ ਠੀਕ ਹੈ, ਮੈਂ ਲਿਆਉਣੀ ਕੱਪੜੇ। ਓਕੇ।
ਆ ਲੈ ਫੜ ਕੱਪੜੇ, ਇਹ ਪਾਉਣੇ ਆ, ਅੱਛਾ ਸਿੱਟਣੇ ਨਹੀਂ ਹੈਗੇ। ਮੈਂ ਇਹਨੂੰ ਅੱਗ ਲਾਉਣੀ ਆ। ਓਕੇ,
हमको दे दो,
ਤੂੰ ਕਿੱਥੋਂ ਆ ਗਈ ਹੁਣ ਨਵੀਂ ਹੈ? ਪਹਿਲਾਂ ਹੈ ਨਹੀਂ ਸੀ ਤੂੰ ਵੀਡੀਓ 'ਚ।
दे दो हमको भी कपड़ा।
तो इकट्ठे नहीं है आप, ਵੱਖਰੇ ਵੱਖਰੇ हैं। हैं ये आपका भाई है? शक्ल मिलती है ना आपकी।
ਕਿਹਦਾ ਵਿਆਹ ਆ?
<laughs> ਨਹੀਂ ਨਹੀਂ, ਭਰਾ ਭਰਾ ਭੈਣ ਕੱਪੜੇ ਮੰਗਦੀ।
ਕਹਿੰਦੀ ਕਿ ਮੈਂ ਕਿਹਾ ਕਹਿੰਦੀ ਪਿਆ।
ਮੈਂ ਕਿਹਾ ਤੁਸੀਂ ਇਕੱਠੇ ਹੀ ਆ ਕਰਿਆ।
दे दो कपड़ा,
ਹੁਣ ਤੇਰੇ ਕੱਪੜੇ ਕਿਹੜੇ ਲੱਭਾਂ ਮੈਂ? ਆ ਲੈ ਸ਼ੋ, ਆ ਲੈ ਲਾ ਫੜ।
कपड़ा दे दो, कपड़ा।
ਹੈਂ, ਕੱਪੜਾ ਮੈਂ ਕੱਢ ਕੇ ਰੱਖੂੰ, ਫੇਰ ਲੈ ਜੀ।
अब नहीं आएंगे।
ਹੁਣ ਨਹੀਂ ਆਉਣਾ, ਚੱਲ ਜਾਣਾ ਆਪਣੇ ਦੇਸ਼ ਨੂੰ। ਹੈਂ
ਕਿਹੜਾ ਦੇਸ਼ ਤੁਹਾਡਾ?
कुछ खाने को दे दो,
ਹੈਂ?
ਹੂੰ
कुछ खाने का
ਹਾਏ, पैर में लग गया क्या? क्या लगा पैर में? ਲਿਆ ਦੋ ਉਹਨਾਂ ਕੋਈ ਸੂਟ ਸਾਟ ਹੈਗਾ ਤਾਂ।
दे दो।
ਹੂੰ ਕਿੱਦਾਂ?
मेरे को दे दो, मेरे भाई कोटी दे दो।
ਹਾਂਜੀ, ਬੱਚੇ ਚਲ ਗਏ ਲੈ ਕੇ ਕੱਪੜੇ, ਜਾਣੀ ਕੱਢ ਕੇ ਰੱਖੇ ਸੀਗੇ, ਛਾਂਟੀ ਕੀਤੀ ਸੀ ਕੱਪੜਿਆਂ ਦੀ ਮੈਂ, ਤੇ ਜਿਹੜੇ ਚੰਗੇ ਪਾਉਣ ਵਾਲੇ ਹੁੰਦੇ ਉਹ ਆਪਾਂ ਮਤਲਬ ਪਾ- ਕੱਢ ਲਈ ਦੀ ਸਾਈਡ 'ਤੇ, ਜਿਹੜੇ ਛੋਟੇ ਹੋਏ ਹੁੰਦੇ ਜਾਂ ਆਪਾਂ ਨਹੀਂ ਪਾਉਣੇ ਹੁੰਦੇ ਆਪਾਂ ਫਿਰ ਮੈਂ ਸਾਈਡ 'ਤੇ ਕੱਢ ਲਏ ਸੀ ਨਾ। ਤਾਂ ਆਏ ਸੀਗੇ, ਉਹਨਾਂ ਨੂੰ ਮੈਂ ਦੇ ਤੇ ਉਹ ਲੈ ਗਏ ਨਿਆਣੇ ਕੱਪੜੇ ਹੈ ਨਾ। ਅਤੇ ਦੇਖੋ ਜੀ, ਆਪਾਂ ਨੂੰ ਕਿਸੇ ਲੋੜਵੰਦ ਦੀ ਹੈਲਪ ਕਰਨੀ ਚਾਹੀਦੀ ਹੈ ਨਾ, ਅਤੇ ਜਿਹਨੂੰ ਕੋਈ ਚੀਜ਼ ਦੀ ਨਾ ਕਦਰ ਹੋਵੇ, ਜਿਹਨੇ ਜਾਣੀ ਦਿਨ ਦੇਖੇ ਹੋਣ ਮਾੜੇ ਜਾਂ ਕਿੱਦਾਂ ਵੀ ਹੈ ਨਾ। ਅਤੇ ਇੱਕ ਗੱਲ, ਰੱਜਿਆਂ ਨੂੰ ਰਜਾਉਣਾ, ਤਾਂ ਆਪਾਂ ਮੰਨ ਲਓ ਕੋਈ ਵੀ ਕਿਸੇ ਦੀ ਚੱਕ ਕੇ ਵੀਡੀਓ ਪਾਉਂਦਾ ਜੀ, ਇਹ ਬਿਮਾਰ ਆ, ਇਹਦੇ ਇਲਾਜ ਵਾਸਤੇ ਸਾਨੂੰ ਇੰਨੇ ਪੈਸੇ ਚਾਹੀਦੇ ਆ, ਉਹਨਾਂ ਨੇ ਆਪਣਾ ਅਕਾਊਂਟ ਨੰਬਰ ਦੇਣਾ ਹੁੰਦਾ, ਜਾਣੀ ਕਿ ਉਹਨਾਂ ਦਾ ਨਹੀਂ ਦੇਣਾ ਜਿਹੜੇ ਠੀਕ ਨਹੀਂ ਹੈਗੇ ਨਾ, ਜਾਣੀ ਜਿਹੜੇ ਪੇਸ਼ੈਂਟ ਆ ਉਹਨਾਂ ਦਾ ਨੰਬਰ ਦਿੰਦੇ ਹੈਗੇ ਆ, ਆਪਣਾ ਅਕਾਊਂਟ ਨੰਬਰ ਦਿੰਦੇ ਹੁੰਦੇ ਆ। ਅਤੇ ਦੇਖੋ ਜੀ, ਅੱਜ ਕੱਲ੍ਹ ਸਾਰਾ ਕੁਛ ਚੱਲਦਾ, ਸਾਰੇ ਅੱਜ ਕੱਲ੍ਹ ਸਿਆਣੇ ਆ ਨਾ, ਅਤੇ ਇੱਦਾਂ ਆ। ਅਤੇ ਨਾਲ ਮੈਂ ਤੁਹਾਨੂੰ ਨਾ ਇਹ ਗੱਲ ਕਰਨ ਲੱਗੀ ਆ, ਅਤੇ ਯੂਟਿਊਬ ਦੇ ਚੱਕਰ ਵਿੱਚ ਨਾ ਮੈਂ ਬਹੁਤ ਕੁਛ ਗਵਾਇਆ ਅਤੇ ਬਹੁਤ ਕੁਛ ਪਾਇਆ ਹੈ ਨਾ। ਅਤੇ ਕਈ ਰਿਸ਼ਤੇਦਾਰ ਤਾਂ ਮੇਰੇ ਨਾਲ ਬੋਲਣੋਂ ਹਟ ਗਏ ਨਾ, YouTube 'ਤੇ ਆਈ ਆ। ਅਤੇ ਚਲੋ ਜੀ ਠੀਕ ਆ, ਮੇਰਾ ਜਾਣੀ ਇੰਟਰਨੈਟ, ਮੇਰਾ ਫੋਨ, ਕਿਸੇ ਨੂੰ ਕੀ ਪ੍ਰੋਬਲਮ ਹੈ ਨਾ। ਅਤੇ ਹਰੇਕ ਦੀ ਆਪਣੀ ਲਾਈਫ ਆ, ਆਪਣੀ ਲਾਈਫ ਵਿੱਚ ਜੋ ਮਰਜ਼ੀ ਕਰੇ, ਜਿੱਦਾਂ ਮਰਜ਼ੀ ਰਵੇ, ਉਹਨੂੰ ਪੂਰਾ ਹੱਕ ਆ ਨਾ। ਅਤੇ ਇੱਦਾਂ ਆ। ਅਤੇ ਚਲੋ ਖੈਰ ਠੀਕ ਹੈ, ਮੈਨੂੰ ਮੈਂ ਕਿਹਾ ਵਧੀਆ ਲੱਗਦਾ ਆ। ਅਤੇ ਯੂਟਿਊਬ ਤੋਂ ਮੈਂ ਕੀ ਕਮਾਇਆ ਅਤੇ ਕਿੰਨੀ ਸੋਹਣੀ ਯੂਟਿਊਬ ਫੈਮਿਲੀ ਮੈਨੂੰ ਮਿਲੀ ਆ ਹੈ ਨਾ। ਮੇਰੇ ਭੈਣ ਭਰਾ ਮੈਨੂੰ ਕਮੈਂਟ ਕਰਦੇ ਆ ਵਧੀਆ ਹੈ ਨਾ, ਅਤੇ ਜਾਣੀ ਜਿਹੜੇ ਨਵੇਂ ਨਵੇਂ ਚੈਨਲ 'ਤੇ ਮਤਲਬ ਮੇਰੇ ਆਉਂਦੇ ਆ ਨਾ ਅਤੇ ਵਾਚ ਟਾਈਮ ਬਾਰੇ ਪੁੱਛਦੇ ਆ ਨਾ, ਫਿਰ ਮੈਂ ਉਹਨਾਂ ਨੂੰ ਉਹਨਾਂ ਨੂੰ ਰਿਪਲਾਈ ਕਰਦੀ ਹਾਂ ਉਹਨਾਂ ਦਾ ਕਮੈਂਟ ਹੈ ਨਾ। ਅਤੇ ਸਾਡੇ ਸੁੱਖੀ ਦਿਓਲ ਭੈਣ ਜੀ ਹੁਣੀ, ਉਹ ਵੀ ਬਹੁਤ ਸੋਹਣਾ ਕਮੈਂਟ ਕਰਦੇ ਆ, ਬਟ ਉਹ ਸਾਨੂੰ ਦੇਖਦੇ, ਸਾਨੂੰ ਉਹਨਾਂ ਦੀ ਪਛਾਣ ਹੈ ਨਹੀਂ ਗੀ। ਉਹਨਾਂ ਦਾ ਬਹੁਤ ਬਹੁਤ thank you, ਇਸ ਬਲੌਗ ਜ਼ਰੀਏ ਉਹਨਾਂ ਦਾ ਮੈਂ thank you ਕਰਦੀ ਹਾਂ। ਸਾਨੂੰ ਦੇਖਦੇ ਆ ਅਤੇ ਸੋਹਣਾ ਕਮੈਂਟ ਕਰਦੇ ਆ, ਬੜੀ ਖੁਸ਼ੀ ਹੁੰਦੀ ਆ ਵੀ ਉਹ ਸਾਨੂੰ ਪਸੰਦ ਕਰਦੇ ਆ ਨਾ। ਅਤੇ ਚਲੋ ਖੈਰ, ਵਾਹਿਗੁਰੂ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੇ ਨਾ।
ਅਤੇ ਨਾਲ ਇੱਕ ਇਹ ਵੀ ਚੀਜ਼ ਆ ਅਤੇ ਐਲੋਵੇਰਾ ਜਿਹੜੀ ਆਪਣੇ ਨੂੰ ਬਾਜ਼ਾਰ 'ਚੋਂ ਮਿਲ ਜਾਂਦੀ ਆ, ਅਤੇ ਇਹਨੂੰ ਮੈਂ ਡੇਲੀ ਨਾ ਯੂਜ਼ ਕਰਦੀ ਹਾਂ ਆਪਣੇ ਫੇਸ 'ਤੇ, ਯਾਨੀ ਜਿੰਨਾ ਕੁ ਆਪਾਂ ਨੂੰ ਲੋੜ ਹੈ ਇਹਦੀ ਉਨਾ ਕੁ ਮੈਂ ਹੱਥ 'ਤੇ ਪਾ ਕੇ ਅਤੇ ਚੰਗੀ ਤਰ੍ਹਾਂ ਆਪਣੇ ਫੇਸ 'ਤੇ ਮਸਾਜ ਕਰਦੀ ਹੁੰਦੀ ਹਲਕੀ ਹਲਕੀ ਫੋਰਹੈਡ 'ਤੇ, ਸਾਰੇ ਜਾਣੀ ਫੇਸ 'ਤੇ। ਅਤੇ ਜੋ ਵੀ ਆਪਣੇ ਪੁਰਾਣੇ ਤੋਂ ਪੁਰਾਣੇ ਦਾਗ ਧੱਬੇ ਛਾਈਆਂ ਜਿਹੜੀਆਂ ਹੁੰਦੀਆਂ ਨਾ, ਉਹ ਇਹਨਾਂ ਸਾਰੀਆਂ ਖਤਮ ਹੋ ਜਾਂਦੀਆਂ ਨਾ ਅਤੇ ਇੱਕਦਮ ਚਿਹਰਾ ਸਾਫ਼ ਹੋ ਜਾਂਦਾ ਆ। ਕਿੰਨੇ ਸਾਲਾਂ ਦੇ ਪੁਰਾਣੇ ਤੋਂ ਪੁਰਾਣੇ ਦਾਗ ਜਾਣੀ ਨਾ ਇਸ ਚੀਜ਼ ਨਾਲ ਲੱਥ ਜਾਂਦੇ ਆ ਨਾ। ਅਤੇ ਜਿਹੜੀ ਇਹ ਬਾਜ਼ਾਰ ਦੀ ਆ ਇਹ ਐਲੋਵੇਰਾ, ਅਤੇ ਇਹੀ ਸਹੀ ਰਹਿੰਦੀ ਆ। ਅਤੇ ਜੇ ਆਪਣੇ ਘਰ ਵਿੱਚ ਐਲੋਵੇਰਾ ਦਾ ਬੂਟਾ ਹੈਗਾ ਤਾਂ ਉਹ ਸਭ ਨੂੰ ਵਧੀਆ ਗੱਲ ਆ, ਆਪਾਂ ਉਹਨੂੰ ਵੀ ਇੱਦਾਂ ਮਸਾਜ ਮਸਾਜ ਕਰ ਸਕਦੇ ਹਾਂ ਕਿ ਆਪਾਂ ਆਪਣੀ ਜਿੱਦਾਂ ਕਹਿ ਲਓ ਵੀ ਸਕਿਨ ਦੀ ਆਪਾਂ ਕੇਅਰ ਨਹੀਂ ਕਰਦੇ। ਜਦੋਂ ਆਪਾਂ ਨਹੀਂ ਕੇਅਰ ਕਰਦੇ ਫਿਰ ਉਹ ਜ਼ਿਆਦਾ ਕੰਮ ਖਰਾਬ ਹੋ ਜਾਂਦਾ, ਫਿਰ ਆਪਾਂ ਨੂੰ ਚਿੰਤਾ ਹੋ ਜਾਂਦੀ ਹੈ ਆਪਣਾ ਫੇਸ ਕਿੱਦਾਂ ਦਾ ਹੋ ਗਿਆ ਨਾ, ਵੀ ਫਿਰ ਹੁੰਦਾ ਆ ਵੀ ਆਪਾਂ ਵੈਸੇ ਥੋੜ੍ਹੇ ਦੁੱਖ ਨੂੰ ਤਾਂ ਮੰਨੀਦਾ ਨਹੀਂ ਹੈਗਾ ਨਾ। ਅਤੇ ਮੇਰੇ ਪਹਿਲਾਂ ਛਾਈਆਂ ਨਾਲ ਬਹੁਤ ਮੂੰਹ ਕਾਲਾ ਹੋ ਗਿਆ ਸੀਗਾ ਅਤੇ ਫਿਰ ਮੈਂ ਯੂਜ਼ ਕੀਤਾ। ਅਤੇ ਕਈ ਵਾਰੀ ਮੈਂ ਵਿਟਾਮਿਨ ਈ ਦਾ ਕੈਪਸੂਲ ਵੀ ਯੂਜ਼ ਕਰਦੀ ਹੁੰਦੀ ਵਿੱਚ ਇਹਦੇ, ਜੈਲ ਜੈਲ ਟਾਈਪ ਹੁੰਦਾ, ਜੈਲ ਹੁੰਦੀ ਹੈ, ਵਿੱਚੋਂ ਸਮੈਲ ਬਹੁਤ ਸੋਹਣੀ ਆਉਂਦੀ ਇਹਦੀ। ਅਤੇ ਮੈਨੂੰ ਬਹੁਤ ਜ਼ਿਆਦਾ ਸੌ ਪਰਸੈਂਟ 'ਚੋਂ ਮੈਨੂੰ ਅੱਸੀ ਪਰਸੈਂਟ ਮੇਰੇ ਫੇਸ 'ਤੇ ਫਰਕ ਪਿਆ ਆ। ਅਤੇ ਮੈਂ ਵੈਸੇ ਕੋਈ ਕਰੀਮ ਕੋਈ ਕੁਛ ਨਹੀਂ ਲਾਉਂਦੀ ਹੁੰਦੀ, ਵੈਸੇ ਮੈਂ ਮੋਇਸਚਰਾਈਜ਼ਰ ਵੀ ਕਦੇ ਲਾਇਆ ਬਹੁਤ ਘੱਟ, ਅਤੇ ਨਾਰੀਅਲ ਦਾ ਤੇਲ ਮੈਂ ਲਾਉਂਦੀ ਹੁੰਦੀ ਹਾਂ ਆਪਣੇ ਫੇਸ 'ਤੇ, ਅਤੇ ਉਹਦੇ ਨਾਲ ਵੀ ਦਾਗ ਜਿਹੜੇ ਧੱਬੇ ਹੁੰਦੇ ਆ ਫੇਸ 'ਤੇ ਆਪਣੇ ਉਹ ਵੀ ਸਹੀ ਹੋ ਜਾਂਦੇ ਆ ਅਤੇ ਇੱਕਦਮ ਓਕੇ ਹੋ ਜਾਂਦੇ ਨਾ। ਅਤੇ ਇਹ ਜਿਹੜੇ ਹੋਮ ਰੈਡੀ ਚੀਜ਼ਾਂ ਇਹ ਇਹਨਾਂ ਦਾ ਇਹਨਾਂ ਦਾ ਆਪਾਂ ਨੂੰ ਕੋਈ ਸਾਈਡ ਇਫੈਕਟ ਨਹੀਂ ਹੈਗਾ, ਸਿਰਫ ਇਹਨਾਂ ਨੂੰ ਬੈ ਇਹਨਾਂ ਦਾ ਆਪਾਂ ਨੂੰ ਫਾਇਦਾ ਫਾਇਦਾ ਆ ਅਤੇ ਕੋਈ ਖਰਚਾ ਨਹੀਂ ਹੁੰਦਾ ਹੈਗਾ। ਇੱਕ ਵਾਰੀ ਆਪਾਂ ਸ਼ੀਸ਼ੀ ਯਾਨੀ ਇਹ ਪਾਊਚ ਲਿਆਂਦਾ ਤਾਂ ਆਪਣਾ ਕਿੰਨਾ ਟਾਈਮ ਲੰਘ ਜਾਂਦਾ ਆ ਅਤੇ ਬਹੁਤ ਫਾਇਦੇਮੰਦ ਚੀਜ਼ਾਂ ਇਹ, ਅਤੇ ਬਹੁਤੇ ਦਵਾਈਆਂ ਖਾਣ ਨਾਲੋਂ, ਬਹੁਤੇ ਕਰੀਮਾਂ ਲਾਉਣ ਨਾਲੋਂ ਅਤੇ ਬਹੁਤ ਵਧੀਆ ਚੀਜ਼ ਲੱਗੀ ਮੈਨੂੰ ਇਹ। ਅਤੇ ਮੈਂ ਵੈਸੇ ਬਹੁਤਾ ਆਪਣੇ ਫੇਸ 'ਤੇ ਜਿੱਦਾਂ ਕਹਿ ਲਓ ਵੀ ਕਰੀਮਾਂ ਦਵਾਈਆਂ ਕੁਛ ਲਾ ਖਾ ਕੇ ਰਾਜੀ ਨਹੀਂ ਹੈਗੀ, ਅਤੇ ਹੋਮ ਰੈਮਡੀ ਕੋਈ ਖਰਚਾ ਨਹੀਂ ਹੈਗਾ, ਤੁਸੀਂ ਯੂਜ਼ ਕਰਿਓ ਜ਼ਰੂਰ। ਅਤੇ ਛਾਈਆਂ ਵਾਸਤੇ ਬਹੁਤ ਵਧੀਆ ਐਲੋਵੇਰਾ ਅਤੇ ਨਾਲ ਵਿਟਾਮਿਨ ਈ ਦਾ ਕੈਪਸੂਲ। ਤੁਸੀਂ ਰਾਤ ਨੂੰ ਮੂੰਹ ਨਹੀਂ ਧੋਣਾ ਹੈਗਾ ਅਤੇ ਇਹਨੂੰ ਲਾ ਕੇ ਬਸ ਸਿੱਧੇ ਰੱਖ ਦੇਣਾ ਅਤੇ ਸਵੇਰ ਨੂੰ ਜਾਣੀ ਮੂੰਹ ਧੋਣਾ ਉੱਠ ਕੇ, ਅਤੇ ਜੋ ਵੀ ਇਹ ਦਾਗ ਦੇ ਸਭ ਧੱਬੇ ਆ ਅਤੇ ਸਭ ਤੁਹਾਡੇ ਫੇਸ ਤੋਂ ਸਫਾਈ ਹੋ ਜੂਗੀ ਇਹਦੀ, ਹੈ ਨਾ। ਅਤੇ ਇਹ ਮੇਰੇ ਜਾਣੀ ਜਿਹੜੇ ਘਰੇਲੂ ਨੁਸਖੇ ਮੈਂ ਨਾ ਕਰਦੀ ਹਾਂ, ਉਹੀ ਤੁਹਾਨੂੰ ਸ਼ੇਅਰ ਕਰਦੀ ਹੁੰਦੀ। ਪਹਿਲਾਂ ਮੈਂ ਆਪ ਕਰਕੇ ਦੇਖਦੀ ਹੁੰਦੀ ਹਾਂ ਅਤੇ ਫਿਰ ਆਪਣੀਆਂ ਭੈਣਾਂ ਨੂੰ ਦੱਸਦੀ ਹੁੰਦੀ ਹਾਂ। ਅਤੇ ਪਿੱਛੇ ਜਿਹੇ ਵੀਡੀਓ ਪਾਈ ਸੀ ਪਿਛਲੇ ਮਹੀਨਿਆਂ ਵਿੱਚ, ਅਤੇ ਮੈਂ ਮੇਰੀਆਂ ਭੈਣਾਂ ਨੇ ਬਹੁਤ ਵਧੀਆ ਰਿਸਪੋਂਸ ਦਿੱਤਾ ਉਸ ਵੀਡੀਓ ਨੂੰ, ਹੈ ਨਾ, ਅਤੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਜਾਣੀ ਇਸ ਚੀਜ਼ ਤੋਂ ਫਾਇਦਾ ਮਿਲਿਆ, ਹੈ ਨਾ। ਅਤੇ ਬਹੁਤ ਵਧੀਆ ਲੱਗਦਾ ਜੀ। ਦੇਖੋ ਜੀ, ਸਾਡੇ ਜ਼ਰੀਏ ਕਿਸੇ ਦਾ ਕੋਈ ਫਾਇਦਾ ਹੋ ਜਾਵੇ ਨਾ ਤਾਂ ਬਹੁਤ ਵਧੀਆ ਗੱਲ ਆ। ਅਤੇ ਬਾਕੀ ਅਸੀਂ ਚਰਚਾ 'ਚ ਤਾਂ ਰਹਿੰਦੇ ਹੀ ਹਾਂ, ਹੈ ਨਾ। ਅਤੇ ਬਸ ਇੱਦਾਂ ਹੀ ਬਸ ਖਲਬਲੀ ਜਿਹੀ ਮਚੀ ਰਹਿੰਦੀ ਆ ਅਤੇ ਬਸ ਚੜ੍ਹਦੀ ਕਲਾ 'ਚ ਰਹਿੰਦੇ ਹਾਂ। ਅਤੇ ਜੋ ਕਹਿੰਦਾ ਕਹੀ ਜਾਵੇ, ਨੋ ਪ੍ਰੋਬਲਮ, ਆਪਾਂ ਨਹੀਂ ਕਿਸੇ ਟੈਨਸ਼ਨ ਲਈਦੀ ਅਤੇ ਉਸ ਡਰਦੇ ਹਾਂ, ਉਸ ਪਰਮਾਤਮਾ ਡਰਦੇ ਹਾਂ ਅਤੇ ਗਲਤ ਕੰਮ ਕਰਨ ਤੋਂ ਵੀ ਅਸੀਂ ਬਹੁਤ ਡਰਦੇ ਹਾਂ ਨਾ। ਅਤੇ ਵਾਹਿਗੁਰੂ ਗਲਤ ਨਾ ਕਰਾਈ ਅਤੇ ਨਾ ਡੰਨ ਭਰਾਈ। ਅਤੇ ਬਸ ਇੱਦਾਂ ਹੁਣ ਘੁੱਟ ਚਾਹ ਪੀ ਲਈਏ। ਅਤੇ ਲੰਗਰ ਛਕ ਕੇ ਆਈ ਸੀ ਮੈਂ, ਹੈ ਨਾ। ਅਤੇ ਹੁਣ ਚਾਹ ਪੀਂਦੇ ਘੁੱਟ ਅਤੇ ਥੋੜ੍ਹਾ ਰੈਸਟ ਕਰਦੇ ਹਾਂ ਨਾਲੇ, ਹੈ ਨਾ। ਹਾਂਜੀ, ਚਾਹ ਮੈਂ ਬਣਾ ਲਿਆਈ ਹਾਂ ਅਤੇ ਆਹ ਦੇਖੋ ਚਾਹ, ਚਾਹ ਵੀ ਦੁੱਧ ਦੁੱਧ ਹੀ ਆ ਉਹਦਾ, ਚਾਹ ਕਾਹਦੀ ਆ। ਦੇਖੋ ਚਾਹ ਦਾ ਇੱਕ ਨਸ਼ਾ ਹੀ ਆ ਅਤੇ ਚਾਹ 'ਚ ਹੈ ਤਾਂ ਕੁਛ ਵੀ ਨਹੀਂ ਹੈਗਾ ਨਾ, ਅਤੇ ਸਿਰਫ ਆਪਣੇ ਦਿਮਾਗ ਨੂੰ ਤਾਜ਼ਗੀ ਕਰਦੀ ਹੈ ਨਾ। ਅੱਜ ਕੱਲ੍ਹ ਲੋਕ ਚਾਹ ਛੱਡੀ ਜਾਂਦੇ ਆ ਨਾ, ਅਤੇ ਚਾਹ ਇੰਨੀ ਮਾੜੀ ਵੀ ਹੈ ਨਹੀਂ ਵਿਚਾਰੀ, ਇੰਨੇ ਜਿਹਨੇ ਛੱਡੀ ਜਾਂਦੇ ਆ ਨਾ, ਅਤੇ ਵਧੀਆ ਆ ਹੈ ਨਾ। ਅਤੇ ਦੇਖੋ ਜੀ, ਜਿਹੜਾ ਤੁਹਾਨੂੰ ਮੈਂ ਦੱਸਿਆ ਨਾ ਐਲੋਵੇਰਾ ਦਾ ਨੁਸਖਾ, ਘਰੇਲੂ ਨੁਸਖਾ ਇੱਕਦਮ ਇਹ ਤੁਸੀਂ ਮੇਰੀਆਂ ਭੈਣਾਂ ਜ਼ਰੂਰ ਯੂਜ਼ ਕਰਨਾ ਇਸ ਨੁਸ ਨੁਸਖੇ ਨੂੰ, ਹੈ ਨਾ। ਅਤੇ ਕੋਈ ਇਹਦਾ ਜ਼ਿਆਦਾ ਖਰਚਾ ਨਹੀਂ ਹੈਗਾ। ਅਤੇ ਇੱਕ ਵਾਰੀ ਆਪਾਂ ਇਹ ਜਾਣੀ ਐਲੋਵੇਰਾ ਲਿਆਂਦਾ ਤਾਂ ਆਪਣਾ ਕਿੰਨਾ ਟਾਈਮ ਲੰਘ ਜਾਂਦਾ ਆ। ਥੋੜ੍ਹਾ ਥੋੜ੍ਹਾ ਵਰਤੋ ਇਹਨੂੰ, ਤਾਂ ਇੰਨਾ ਵਰਤਿਆ ਵੀ ਜਾਂਦਾ ਹੈਗਾ ਨਾ। ਤਾਂ ਆਪਣੇ ਪੁਰਾਣੇ ਤੋਂ ਪੁਰਾਣੀ ਛਾਈਆਂ ਜੜ੍ਹ ਤੋਂ ਖਤਮ ਹੋ ਜਾਂਦੀਆਂ ਨਾ। ਅਤੇ ਜ਼ਰੂਰ ਇਸੇ ਤਰੀਕੇ ਤੁਸੀਂ ਵਰਤਣਾ। ਅਤੇ ਕਈਆਂ ਭੈਣਾਂ ਦੇ ਮੈਂ ਦੇਖਦੀ ਹੁੰਦੀ ਹਾਂ ਵੀ ਛਾਈਆਂ ਬਹੁਤ ਜ਼ਿਆਦਾ ਹੁੰਦਾ ਆ, ਮਤਲਬ ਡਾਰਕ ਹੋਇਆ ਹੁੰਦਾ ਉਹਨਾਂ ਦਾ ਫੇਸ, ਅਤੇ ਸੂਟ ਪਾਇਆ ਵੀ ਚੰਗਾ ਲੱਗਦਾ ਹੈ ਨਾ, ਮਹਿੰਗਾ ਸੂਟ, ਅਤੇ ਜਿਹੜਾ ਆਪਣਾ ਸਾਫ਼ ਹੋਵੇ ਤਾਂ ਫਿਰ ਹੀ ਵਧੀਆ ਲੱਗਦਾ। ਅਤੇ ਨਾਲ ਤੁਹਾਨੂੰ ਮੈਂ ਹੋਰ ਦੱਸਦੀ ਗੱਲ, ਅਤੇ ਮੈਂ ਇੱਕ ਹੋਰ ਇੱਕ ਤਰੀਕਾ ਅਪਣਾਉਂਦੀ ਹਾਂ ਅਤੇ ਤੁਹਾਨੂੰ ਮੈਂ ਦੱਸੂੰਗੀ ਉਹਦੇ ਬਾਰੇ ਵੀ, ਹੈ ਨਾ, ਵੀ ਉਹ ਮੈਂ ਹਜੇ ਮਤਲਬ ਰਿਜ਼ਲਟ ਮੈਨੂੰ ਹਜੇ ਸਹੀ ਨਹੀਂ ਲੱਗਾ ਉਹਦਾ, ਅਤੇ ਉਹ ਮੈਂ ਤੁਹਾਨੂੰ ਤਰੀਕਾ ਦੱਸੂੰਗੀ, ਉਹ ਵੀ ਪਤਲੇ ਹੋਣ ਦਾ ਤਰੀਕਾ, ਮਤਲਬ ਆਪਣੇ ਆਪ ਨੂੰ ਕਿੱਦਾਂ ਫਿੱਟ ਰੱਖ ਸਕਦੇ ਹਾਂ। ਅਤੇ ਵੀਡੀਓ ਨੂੰ ਲਾਈਕ ਵੀ ਕਰਦਿਆ ਕਰੋ, ਚੈਨਲ ਸਬਸਕ੍ਰਾਈਬ ਕਰਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ, ਗੁੱਡ ਬਾਏ ਜੀ।